ਤੁਹਾਡਾ ਜੀ?
ਸਾਡਾ ਜਰਨੈਲ ਸਿੰਘ ਨਾਂ ਹੈ ਜੀ।
ਅ, ਕਿੱਥੋਂ ਆਏ ਤੁਸੀਂ?
ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਕਿਸ਼ਨਗੜ੍ਹ ਤੋਂ ਆਏ ਜੀ।
ਥੋੜ੍ਹਾ ਜਿਹਾ ਪਿੱਛੇ ਪਿੱਛੇ ਰਹੋ ਸੱਤ
ਉਹ ਮਜਾਰਾ ਮੂਵਮੈਂਟ ਦਾ ਮਸ਼ਹੂਰ ਪਿੰਡ ਹੈ।
ਆਪਣੀ ਅ, ਕਿਹੜੀ ਜਥੇਬੰਦੀ ਹੈਗੀ ਹੈ?
ਇਹ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਮੈਂ ਨੁਮਾਇੰਦਾ ਹਾਂ।
ਥੋੜ੍ਹਾ ਉੱਚੀ ਬੋਲੋ।
ਜੀ।
ਠੀਕ ਹੈ, ਜਿਵੇਂ ਤੁਹਾਨੂੰ ਪਤਾ ਕਿ ਅੱਜ ਮ- ਡੱਲੇਵਾਲ ਸਾਹਿਬ ਮਰਨ ਤੇ ਕਾਫੀ ਦਿਨਾਂ ਤੋਂ ਬੈਠੇ ਨੇ ਤੇ ਅੱਜ ਮਹਾਂਪੰਚਾਇਤ ਚਾਰ ਜਨਵਰੀ ਦੀ ਹੋਈ ਕੀਤੀ ਗਈ ਹੈ, ਤੇ ਉਹਦੇ ਬਾਰੇ ਤੁਸੀਂ ਕੀ ਟਿੱਪਣੀ ਦੇਣਾ ਚਾਹੋਗੇ?
ਇਹ ਸਾਡੀ ਟਿੱਪਣੀ ਤੇ ਹੈ ਜੀ ਵੀ ਆਖਰ ਨੂੰ ਅਸੀਂ ਇਹ ਜਿਹੜਾ ਮੋਰਚਾ ਸੀਗਾ ਜੀ, ਇਹ ਅਸੀਂ ਤੇਰਾਂ ਫਰਵਰੀ ਤੋਂ ਇਹ ਮੋਰਚਾ ਲਾਇਆ ਸੀਗਾ।
ਹੂੰ ਹੂੰ
ਇਹ ਜਿਹੜੀ ਹੈਗੀ ਹੈ ਇੱਥੋਂ ਦੀ ਕੇਂਦਰ ਸਰਕਾਰ ਨੇ ਜਿਹੜੀ ਸਾਡੇ ਮੋਰਚੇ ਦੀ ਕੋਈ ਪਰਵਾਹ ਨਹੀਂ ਕੀਤੀ, ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਤੀਆਂ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ।
ਹੂੰ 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 ਹੂੰ
ਸਾਡੀਆਂ ਉਹੀ ਮੰਗਾਂ ਸੀਗੀਆਂ ਜੀ ਜਿਹੜੀਆਂ ਪਹਿਲੇ ਮਤਲਬ ਸੰਘਰਸ਼ ਦੇ ਦੌਰਾਨ ਇਹ ਮੰਗੀਆਂ ਹੋਈਆਂ ਮੰਗਾਂ ਤੀਆਂ, ਜੇ ਉਹਨਾਂ ਕਰਕੇ ਸਾਡੇ ਆਗੂ ਮਤਲਬ ਜਗਜੀਤ ਸਿੰਘ ਡੱਲੇਵਾਲ ਨੂੰ ਜੇ ਮਤਲਬ ਇਹ ਫੈਸਲਾ ਹੈ ਵੀ ਮੇਰਾ ਖਿਆਲ ਹੈ ਵੀ ਕੋਈ ਜਲਦਬਾਜ਼ੀ ਦੇ ਵਿੱਚ ਇਹ ਫੈਸਲਾ ਨਹੀਂ ਲਿਆ, ਉਹਨਾਂ ਨੂੰ ਇਹ ਫੈਸਲਾ ਅੱਕ ਕੇ ਲੈਣਾ ਪਿਆ ਜੀ ਇੱਥੋਂ ਦੀ ਕੇਂਦਰ ਦੀ ਸਰਕਾਰ।
ਹੂੰ ਹੂੰ ਠੀਕ ਹੈ, ਤੇ ਤੁਸੀਂ ਇੱਕ ਗੱਲ ਹੋਰ ਦੱਸੋ ਵੀ ਜਿਵੇਂ ਹੁਣ ਇਹ ਸੰਘਰਸ਼ ਹੈ ਤੁਹਾਡਾ ਐਵੇਂ ਹੀ ਅੱਗੇ ਵੱਲ ਜਾਰੀ ਰਹੇਗਾ?
ਇਹ ਜਿਹੜਾ ਸੰਘਰਸ਼ ਹੈ ਜੀ, ਇਹ ਜਿਹੜੀ ਸਾਡੀ ਕਰੋ ਜਾਂ ਮਰੋ ਦੀ ਲੜਾਈ ਹੈ ਜੀ, ਇਹ ਹੁਣ ਅਸੀਂ ਇਕੱਲੇ ਸੰਘਰਸ਼ ਤੱਕ ਸੀਮਿਤ ਨਹੀਂ ਹੈਗੇ।
ਜਿਵੇਂ ਹੂੰ ਹੂੰ
ਇਹ ਜਿਹੜਾ ਹੁਣ ਸਾਡਾ ਸ਼ਹੀਦੀਆਂ ਦੇਣ ਦਾ ਇਹ ਦੌਰ ਹੈ, ਜਿਹੜੀ ਪੰਜਾਬ ਦੀ ਕਿਸਾਨੀ ਹੈ, ਇਹ ਦਸ ਗੁਰੂਆਂ ਦੀ ਧਰਤੀ ਹੈ, ਇੱਥੇ ਜਿਹੜੀ ਸ਼ਹੀਦੀਆਂ ਦੇਣ ਵਾਲੇ ਦੀ ਵੱਡੀ ਕਤਾਰ ਹੈ, ਇਹ ਇਹਨਾਂ ਦੀ ਜਿਹੜੀ ਕਤਾਰ ਹੈ ਮੁਕਾਈ ਮੁੱਕਣੀ।
ਠੀਕ ਹੈ, ਜਿਵੇਂ ਪਹਿਲਾਂ ਵੀ ਤੁਸੀਂ ਦੱਸਿਆ ਵੀ ਜਿਵੇਂ ਦਿੱਲੀ ਸੰਘਰਸ਼ ਦੇ ਵਿੱਚ ਤੁਸੀਂ ਕਾਫੀ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਇਆ ਸੀਗਾ, ਤੇ ਹੁਣ ਵੀ ਤੁਹਾਡਾ ਮਤਲਬ ਯੋਗਦਾਨ ਚੱਲ ਰਿਹਾ, ਤੁਸੀਂ ਆਪਣੇ ਪਿੰਡ ਨੂੰ ਜੋ ਕਾਫਲੇ ਨੂੰ ਨਾਲ ਲੈ ਕੇ ਤੁਰ ਰਹੇ ਹੋ, ਇਹ ਤੁਹਾਡੇ ਪਿੰਡ ਦਾ ਕਾਫੀ ਸਹਿਯੋਗ ਤੁਹਾਡੇ ਨਾਲ।
ਇਹ ਸਾਡਾ ਪਿੰਡ ਹੈ ਜੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਇਹ ਮਜਾਰਾ ਮੂਵਮੈਂਟ ਦਾ ਪਿੰਡ ਹੈ।
ਠੀਕ ਹੈ।
ਇਹਨੇ ਪਹਿਲਾਂ ਹੀ ਬਹੁਤ ਵੱਡੀਆਂ ਮਾਰਾਂ ਖਾਧੀਆਂ ਨੇ।
ਹੂੰ
ਇਹ ਜਿਹੜੀ ਸੱਤ ਸੌ ਚੁਰਾਸੀ ਪਿੰਡਾਂ ਦੀ ਵੰਡਾਈ ਸੀ, ਇਹ ਸਾਡੇ ਕਿਸ਼ਨਗੜ੍ਹ ਪਿੰਡ ਦੇ ਇਹ ਮਤਲਬ ਵੰਡਾਈ ਖਤਮ ਕਰਕੇ ਸੱਤ ਸੌ ਚੁਰਾਸੀ ਪਿੰਡਾਂ ਨੂੰ, ਪੰਜਾਬ ਦੇ ਪਿੰਡਾਂ ਨੂੰ ਆਜ਼ਾਦ ਕਰਵਾਇਆ ਸੀ ਜੀ ਵੰਡਾਈ ਤੋਂ।
ਹੂੰ ਠੀਕ ਹੈ, ਵੀ ਇਹੀ ਗੱਲਾਂ ਕਰਕੇ ਤੁਹਾਡਾ ਪਿੰਡ ਜਿਵੇਂ ਮਸ਼ਹੂਰ ਮੰਨਿਆ ਜਾਂਦਾ ਹੈ।
ਇਹ ਹਾਂ ਜੀ, ਇਹ ਜਿਹੜਾ ਹੈਗਾ ਸਾਡਾ ਪਿੰਡ ਹੈ, ਇਹ ਮਤਲਬ ਸਾਰੇ ਹੀ ਭਾਰਤ ਦੇ ਵਿੱਚ ਜਿਹੜਾ ਮਜਾਰਾ ਮੂਵਮੈਂਟ ਪਿੰਡ ਹੈ, ਇਹ ਕਿਸ਼ਨਗੜ੍ਹ ਸੇਢਾ ਸਿੰਘ ਵਾਲਾ ਦੇ ਨਾਂ ਤੇ ਜਾਣਿਆ ਜਾਂਦਾ ਹੈ।
ਹੂੰ ਹੂੰ
ਇਹ ਪੰਜਾਬ ਦਾ ਮਸ਼ਹੂਰ ਪਿੰਡ ਹੈ।
ਤੁਹਾਨੂੰ ਕਿਵੇਂ ਲੱਗਦਾ ਕਿ ਜਿਵੇਂ ਅੱਜ ਚਾਰ ਜਨਵਰੀ ਨੂੰ ਜੋ ਜੋ ਇਹ ਕਾਫਲਾ ਚੱਲਿਆ, ਡੱਲੇਵਾਲ ਸਾਹਿਬ ਲੈ ਕੇ ਚੱਲੇ ਨੇ ਕਾਫਲਾ ਆਪਣੇ ਨਾਲ, ਹਨਾ, ਵੀ ਇਹ ਲੱਖਾਂ ਦੀ ਜਾਂ ਹਜ਼ਾਰਾਂ ਦੀ ਗਿਣਤੀ ਨਾਲ ਤਾਂ ਮਤਲਬ ਮਿਲਾ ਲਓ ਵੀ ਤੁਸੀਂ ਜਥੇਬੰਦੀਆਂ ਵੱਖ-ਵੱਖ ਪਿੰਡਾਂ ਦੀਆਂ ਜੁੜੀਆਂ ਹੋਈਆਂ ਸੀਗੀਆਂ, ਕੀ ਇਹ ਲਹਿਰ ਕਿੱਥੇ ਕੁ ਤੱਕ ਜਾਏਗੀ, ਤੁਹਾਨੂੰ ਕੀ ਲੱਗਦਾ?
ਇਹ ਦੇਖੋ, ਅੱਜ ਜਿਹੜਾ ਸਾਡੀਆਂ ਮਤਲਬ ਜਿਹੜਾ ਸਾਡਾ ਗੈਰ ਰਾਜਨੀਤਿਕ ਮੋਰਚਾ ਹੈ, ਜਿੰਨੀ ਸਾਡੇ ਕੋਲੇ ਨਫਰੀ ਸੀ, ਅੱਜ ਮੇਰਾ ਖਿਆਲ ਹੈ ਵੀ ਇਹ ਤੋਂ ਉਸ ਦੁੱਗਣੀ ਤਿੱਗਣੀ ਜਿਹੜੀ ਨਫਰੀ ਹੈ ਉਹ ਅੱਜ ਆਪ ਮੁਹਾਰੇ ਵੀ ਆਈ ਹੈ।
ਹੂੰ
ਜਿਹੜੀਆਂ ਦੂਸਰੀਆਂ ਜਥੇਬੰਦੀਆਂ ਦੇ ਮਤਲਬ ਜਿਹੜੇ ਇੱਥੇ ਵਰਕਰ ਨੇ ਜਾਂ ਛੋਟੇ-ਮੋਟੇ ਆਗੂ ਨੇ, ਉਹ ਵੀ ਆਪ ਮੁਹਾਰੇ ਆਏ ਨੇ, ਕਿਉਂਕਿ ਜਿਹੜਾ ਸਾਡਾ ਇਹ ਅੰਦੋਲਨ ਹੈ, ਇਹ ਇੱਕ ਸਾਡੀ ਹੱਕ ਸੱਚ ਦੀ ਲੜਾਈ ਹੈ, ਕਿਸਾਨਾਂ ਮਜ਼ਦੂਰਾਂ ਦੀ ਲੜਾਈ ਹੈ, ਸਾਡੀ ਜ਼ਮੀਨਾਂ ਦੀ ਲੜਾਈ ਹੈ, ਸਾਡੀ ਫਸਲਾਂ ਤੇ ਨਸਲਾਂ ਦੀ ਲੜਾਈ ਹੈ ਜੀ।
ਹੂੰ
ਕੀ ਲੱਗਦਾ ਜੀ ਤੁਹਾਨੂੰ, ਜਿਹੜੇ ਜੋ ਅੱਜ ਇਕੱਠ ਹੋਇਆ, ਜੋ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਨੇ, ਜੇ ਇਹ ਇਕ- ਜਥੇਬੰਦੀਆਂ ਪਹਿਲਾਂ ਇਕੱਠੀਆਂ ਹੁੰਦੀਆਂ ਤਾਂ ਮੋਰਚੇ ਦਾ ਕੁਝ ਰੁਖ ਹੋਰ ਨਹੀਂ ਸੀ ਹੋਣਾ?
ਇਹ ਦੇਖੋ, ਇਹ ਕਈ ਵਾਰੀ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਇਹਨਾਂ ਦਾ ਜਿਹੜਾ ਵਿਸ਼ਾ ਹੁੰਦਾ ਉਹ ਤਾਂ ਇੱਕ ਹੁੰਦਾ। ਕਈ ਵਾਰੀ ਜਿਹੜੇ ਇਹਨਾਂ ਦੇ ਵਿਚਾਰ ਹੁੰਦੇ ਨੇ ਅੱਡੋ ਅੱਡ ਹੁੰਦੇ ਨੇ। ਜਦੋਂ ਕੋਈ ਸਿਰ ਉੱਤੋਂ ਦੀ ਪਾਣੀ ਟੱਪਣ ਲੱਗ ਜਾਂਦਾ ਤੇ ਉਦੋਂ ਸਾਨੂੰ ਉਹ ਆਪਣੇ ਅੰਦੋਲਨ ਦੇ ਵੱਲ, ਆਪਣੀਆਂ ਮਤਲਬ ਜਿਹੜੀ ਖੇਤੀ ਹੈ ਉਹਦੀਆਂ ਫਸਲਾਂ ਦੇ ਵੱਲ ਤੇ ਸਾਡੀਆਂ ਜ਼ਬਾਨਾਂ ਦੇ ਵੱਲ ਸਾਨੂੰ ਉਦੋਂ ਮਤਲਬ ਇਹ ਯਾਦ ਆਉਂਦੀਆਂ ਨੇ ਗੱਲਾਂ, ਜਦੋਂ ਸਾਨੂੰ ਪਤਾ ਲੱਗ ਜੇ ਵੀ ਇੱਥੋਂ ਦੀ ਜਿਹੜੀ ਕੇਂਦਰੀ ਸਰਕਾਰ ਹੈ ਵੀ ਇਹ ਸਾਤੋਂ ਮਤਲਬ ਜਿਹੜੇ ਸਾਡੇ ਥੋੜ੍ਹੇ ਬਹੁਤੇ ਬੋਲ ਵਾਲੇ ਤੋਂ ਜਾਂ ਅੱਡ ਬਿੱਡ ਦੇ ਬੋਲ ਵਾਲੇ ਤੋਂ ਇਹ ਮਤਲਬ ਨੇੜੇ ਨਹੀਂ ਲੱਗਣੀਆਂ ਸਾਡੇ ਕਿਸਾਨਾਂ ਦੇ। ਇਹ ਆਖਰ ਨੂੰ ਸਾਨੂੰ ਫੈਸਲਾ ਅੱਜ ਨਹੀਂ ਤਾਂ ਕੱਲ੍ਹ ਇਹ ਲੈਣੀ ਪੈਣਾ ਸੀਗਾ। ਪਰ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਇਹ ਪੰਜਾਬ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਦਸ ਗੁਰੂਆਂ ਦੀ ਧਰਤੀ ਹੈ, ਇਹਦੇ ਵਿੱਚ ਸ਼ਹੀਦਾਂ ਦੀ ਲੰਬੀ ਕਤਾਰ ਹੈ। ਇਹ ਨਾ ਕੇਂਦਰ ਤੋਂ ਨਾ ਪੰਜਾਬ ਦੀ ਸਰਕਾਰ ਤੋਂ ਮੁਕਾਇਆ ਨਹੀਂ ਮੁੱਕਣੀ। ਜਿੰਨੇ ਸਾਡੇ ਸ਼ਹੀਦ ਕਰਨਗੇ ਉਨੀ ਮਤਲਬ ਕਿਸਾਨਾਂ ਦੀ ਜਿਹੜੀ ਕਤਾਰ ਹੈ, ਨੌਜਵਾਨਾਂ ਦੀ ਕਤਾਰ ਹੈ, ਉਹ ਲੰਬੀ ਹੋਊ।
ਤੁਸੀਂ ਅਮ, ਐਡੀ ਦੂਰ ਜ਼ਿਲ੍ਹੇ ਤੋਂ, ਮਾਨਸਾ ਤੋਂ ਚੱਲ ਕੇ ਆਏ ਹੋ ਜੀ, ਤੇ ਤੁਹਾਨੂੰ ਕੀ ਕੀ ਮੁਸ਼ਕਲਾਂ ਆਈਆਂ ਜੀ ਐਡੀ ਦੂਰ ਆਉਣ ਦੀ?
ਦੇਖੋ, ਜਿਹੜਾ ਮਤਲਬ ਸਾਡਾ ਕਿਸਾਨ ਦਾ ਪੁੱਤ ਹੈ ਜਾਂ ਸੰਗਰਾਮੀ ਯੋਧਾ ਹੈ, ਉਹਨੂੰ ਜੇ ਕਦੇ ਔਕੜਾਂ ਆਉਂਦੀਆਂ ਹੋਣ, ਇਹ ਔਕੜਾਂ ਤਾਂ ਸਾਡੇ ਗੁਰੂ ਗੋਬਿੰਦ ਸਿੰਘ ਨੂੰ ਵੀ ਬਥੇਰੀਆਂ ਆਈਆਂ ਸੀ, ਪਰ ਅਸੀਂ ਸਾਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਸਿੱਖੇ ਹੋਏ ਹਾਂ, ਉਹ ਸਿਦਕ ਦੇ ਪੱਕੇ ਤੇ ਜਿਵੇਂ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਿਦਕ ਦੇ ਪੱਕੇ ਨੇ, ਉਹਨਾਂ ਨੂੰ ਵੀ ਪ੍ਰੋਬਲਮ ਆਈਆਂ ਨੇ। ਅਸੀਂ ਤਾਂ ਇਹ ਪ੍ਰੋਬਲਮਾਂ ਨੂੰ ਜਿਹੜਾ ਜੱਟ ਦਾ ਪੁੱਤ ਹੈ, ਗੁਰੂ ਗੋਬਿੰਦ ਸਿੰਘ ਦਾ ਸਿੱਖ ਹੈ ਜੀ, ਅਸੀਂ ਇਹਨਾਂ ਮੁਸ਼ਕਲ ਨੂੰ ਤਾਂ ਜਾਣਦੇ ਨਹੀਂ। ਪਰ ਜਿਹੜਾ ਸਾਡਾ ਖੇਤੀ ਦਾ ਕਿੱਤਾ ਲਾਹੇਵੰਦ ਹੋਣਾ ਚਾਹੀਦਾ, ਸਾਡੀਆਂ ਜਿਹੜੀਆਂ ਜ਼ਮੀਨਾਂ ਹੈ ਤੇ ਫਸਲਾਂ ਦੀ ਜਿਹੜੀ ਲੜਾਈ ਹੈ ਸਾਡੀ ਉਹ ਸਿਰੇ ਚੜ੍ਹਨੀ ਚਾਹੀਦੀ ਹੈ। ਸਾਨੂੰ ਕੋਈ ਮੁਸ਼ਕਲਾਂ ਦੀ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ।
ਠੀਕ ਹੈ ਜੀ, ਧੰਨਵਾਦ ਜੀ।